ਜੀ ਆਪਣੀ ਵੀਡੀਓ ਸ਼ੁਰੂ ਹੁੰਦੀ ਆ ਇਹ ਟਵਾਣਾ ਚੌਂਕ ਤੋਂ ਉੱਪਰ ਸਵੀਟਸ ਕੋਲੋਂ, ਤੇ ਤੁਸੀਂ ਦੇਖ ਸਕਦੇ ਹੋ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਆਪਾਂ patiala ਸ਼ਹਿਰ ਦੀਆਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਹਾਂ ਅੱਜ। ਤੇ ਦੇਖ ਸਕਦੇ ਹੋ ਐਨ ਦੁਕਾਨਾਂ ਸਜੀਆਂ ਹੋਈਆਂ ਨੇ ਪੂਰੀਆਂ। ਤੇ ਇੱਥੇ ਨੂੰ ਪਹਿਲਾਂ ਨਾਲਾ ਹੁੰਦਾ ਸੀਗਾ, ਹੁਣ ਤੇ ਨਾਲਾ ਬੰਦ ਹੋ ਗਿਆ। ਤੇ ਆਹ ਦੇਖੋ ਬਾਈ ਨੇ ਕਿੰਨਾ ਵਧੀਆ ਸੈਟਅਪ ਲਾਇਆ ਹੋਇਆ ਗੱਡੀ ਦੇ ਵਿੱਚ। ਦੇਖੋ ਜੀ, ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ। ਤੇ ਆਪਣਾ ਤੁਹਾਨੂੰ ਤੁਸੀਂ ਵੀਡੀਓ ਨਾਲ ਜੁੜੇ ਰਹੋ। patiala ਸ਼ਹਿਰ ਦੀ ਸੈਰ ਕਰਾਉਂਦੇ ਹਾਂ ਦੀਵਾਲੀ ਤੇ, ਦੀਵਾਲੀ ਦੋ ਹਜ਼ਾਰ ਪੱਚੀ। ਤੇ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਬਾਈਕ ਤੇ ਜਾ ਰਹੇ ਸੀਗੇ, ਮੈਂ ਕਿਹਾ ਅੱਜ ਤੁਹਾਨੂੰ ਬਾਈਕ ਤੇ ਦਿਖਾਉਂਦੇ ਹਾਂ, ਕਿਉਂਕਿ ਭੀੜ ਬਹੁਤ ਆ ਨਾ ਬਾਜ਼ਾਰਾਂ ਦੇ ਵਿੱਚ, ਇਸ ਕਰਕੇ ਆਪਾਂ ਬਾਈਕ ਤੇ ਤੁਹਾਨੂੰ ਅੱਜ ਸਾਰੇ patiala ਸ਼ਹਿਰ ਦੀ ਜਿੰਨੀ ਕੁ ਵੀਡੀਓ ਬਣੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀਡੀਓ ਬਣਾ ਕੇ। ਤੁਸੀਂ ਦੇਖ ਸਕਦੇ ਹੋ ਪੂਰੇ ਐਨ ਸਜੀਆਂ ਪਈਆਂ ਨੇ ਦੁਕਾਨਾਂ ਸਾਰੀਆਂ। ਹੁਣ ਆਪਾਂ ਆ ਗਏ ਸੀਗੇ ਭਾਰਤ ਚੁੰਗੀ ਤੇ, ਭਾਰਤ ਚੁੰਗੀ ਤੇ ਆ ਗਏ ਸੀਗੇ। patiala ਦੀ ਇਹ ਭਾਰਤ ਚੁੰਗੀ ਆ ਗਈ ਜੀ। ਤੁਸੀਂ ਦੇਖ ਸਕਦੇ ਹੋ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਚੁੰਗੀ ਤੇ ਆ ਗਏ ਆਪਾਂ, ਤੁਹਾਨੂੰ ਹੁਣ ਚੁੰਗੀ ਤੇ ਦਿਖਾਉਂਦੇ ਹਾਂ ਵੀਡੀਓ ਬਣਾ ਕੇ ਸਾਰੀ। ਤੇ ਆਪਣਾ ਵੀਡੀਓ ਵਧੀਆ ਬਣਾਵਾਂਗੇ ਆਪਾਂ ਜਿੰਨੀ ਕੁ ਹੋਈ ਆਪਾਂ, ਤੁਸੀਂ ਦੇਖ ਸਕਦੇ ਹੋ ਟਵਾਣਾ ਚੌਂਕ ਹੈ ਇਹ। ਤੇ ਆਹ ਦੇਖ ਸਕਦੇ ਹੋ ਤੁਸੀਂ ਪੂਰਾ ਐਨ ਸਜਿਆ ਪਿਆ ਪੂਰਾ ਚੁੰਗੀ ਤੇ, ਦੇਖ ਸਕਦੇ ਹੋ ਸ਼ਾਪਸ ਸਾਰੀਆਂ। ਤੇ ਇਹ ਭਾਰਤ ਚੁੰਗੀ ਆ, ਇਹਨੂੰ ਭਾਰਤ ਚੁੰਗੀ ਤਾਂ ਕਹਿੰਦੇ ਨੇ ਕਿਉਂਕਿ ਜਿਹੜਾ ਰੋਡ patiala ਤੋਂ ਭਾਰਤ ਨੂੰ ਜਾਂਦਾ ਤੇ ਉਹ ਆਹੀ ਇਹ ਰੋਡ। ਤੁਸੀਂ ਦੇਖ ਸਕਦੇ ਹੋ ਪੂਰੀਆਂ ਰੌਣਕਾਂ, ਪੂਰਾ ਸਜਿਆ ਪਿਆ ਐਨ ਚੁੰਗੀ ਦੇ ਉੱਤੇ ਦੁਕਾਨਾਂ, ਤੁਸੀਂ ਦੇਖ ਸਕਦੇ ਹੋ ਪੂਰਾ ਰੌਣਕ ਮੇਲਾ ਪੂਰਾ ਐਨ ਬਾਜ਼ਾਰਾਂ ਦੇ ਵਿੱਚ ਪੂਰੀਆਂ ਐਨ ਰੌਣਕਾਂ ਨੇ ਪੂਰੀਆਂ ਲੱਗੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਵਧੀਆ ਐਨ ਬਾਜ਼ਾਰ ਸਜੇ ਹੋਏ ਨੇ ਪੂਰੇ। ਬਾਈਕ ਤੇ ਆਉਣ ਦਾ ਇਹ ਵੀ ਫਾਇਦਾ ਨਾ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਭੀੜ ਹੋਣ ਦੇ ਕਾਰਨ ਫਿਰ ਜੇ ਆਪਾਂ ਗੱਡੀ 'ਚ ਆਉਂਦੇ, ਗੱਡੀ ਦੇ ਵਿੱਚ ਫਿਰ ਆਪਾਂ ਨੂੰ ਦਿੱਕਤ ਆਉਂਦੀ, ਕਿਉਂਕਿ ਤੁਹਾਨੂੰ ਪਤਾ ਹੀ ਆ ਹਰ ਇੱਕ ਨੂੰ ਹੁੰਦਾ ਜਦੋਂ ਤਿਉਹਾਰ ਹੁੰਦੇ ਨੇ ਵੀ ਸ਼ੋਪਿੰਗਾਂ ਕਰੀਏ। ਤੇ ਇਸ ਕਰਕੇ ਆਪਾਂ ਬਾਈਕ ਤੇ ਸੀਗੇ ਅੱਜ। ਮੈਂ ਬਾਈਕ ਤੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਹਾਂ patiala ਸ਼ਹਿਰ ਦੀ। ਤੁਸੀਂ ਦੇਖ ਸਕਦੇ ਹੋ ਪੂਰਾ ਐਨ ਰੌਣਕ ਮੇਲਾ ਆਹ ਦੇਖ ਸਕਦੇ ਹੋ ਤੁਸੀਂ, ਪੂਰਾ ਐਨ ਪੂਰੀਆਂ ਦੁਕਾਨਾਂ ਸਜੀਆਂ ਪਈਆਂ ਨੇ, ਆਹ ਰੰਗ ਬਿਰੰਗੀਆਂ ਐਨ ਫੁੱਲਝੜੀਆਂ, ਡੈਕੋਰੇਸ਼ਨ ਲੜੀਆਂ ਤੇ ਪ੍ਰੋਪਰ ਐਨ ਪੂਰਾ, ਮੈਂ ਕਹਿੰਦਾ ਜੀ ਨਜ਼ਾਰਾ ਆਇਆ ਪਿਆ ਪੂਰਾ ਐਨ ਰੌਣਕ ਮੇਲਾ ਪੂਰਾ ਐਨ patiala ਸ਼ਹਿਰ ਦੇ। ਤੁਸੀਂ ਦੇਖ ਸਕਦੇ ਹੋ ਆਪਾਂ ਭਾਰਤ ਰੋਡ ਤੇ ਫਿਰ ਰਹੇ ਹਾਂ ਤੇ ਪੂਰਾ ਐਨ ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ ਐਨ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਐਨ। ਇੰਨਾ ਕੁ ਵੀ ਮਤਲਬ ਧਿਆਨ ਨਾਲ ਚੱਲਣਾ ਪੈਂਦਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਜਦੋਂ ਜਦੋਂ ਦੀਵਾਲੀ ਆਉਂਦੀ ਆ ਆਪਾਂ ਨੂੰ ਬਹੁਤ ਧਿਆਨ ਨਾਲ ਸ਼ੋਪਿੰਗਾਂ ਕਰਨੀਆਂ ਪੈਂਦੀਆਂ ਨੇ, ਕਿਉਂਕਿ ਹਰ ਇੱਕ ਨੂੰ ਹੁੰਦਾ ਵੀ ਹਾਂ ਆਪਾਂ ਸ਼ੋਪਿੰਗਾਂ ਕਰੀਏ।
ਤੇ ਪਰ ਧਿਆਨ ਨਾਲ ਸ਼ਾਪਿੰਗਾਂ ਕਰੇ ਕਰੋ, ਆਪਾਂ ਤਾਂ ਇਹੀ ਕਹਿੰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵੀ ਧਿਆਨ ਨਾਲ ਸ਼ਾਪਿੰਗ ਕਰੋ ਪੂਰਾ ਹੈ ਨਾ, ਠੀਕ ਹੈ ਜੀ। ਤੇ ਮਾੜਾ ਜਿਹਾ ਤੁਸੀਂ ਆਪਣਾ ਆਪ ਧਿਆਨ ਦੇਖ ਲਿਆ ਕਰੋ, ਗੱਡੀਆਂ ਗੁੱਡੀਆਂ ਦੇਖ ਕੇ ਖੜਾ ਦੇ ਕਰੋ, ਕਿਉਂਕਿ ਰਸਤਾ ਦੇ ਦੇ ਕਰੋ ਹਰ ਇੱਕ ਨੂੰ। ਤੇ ਕਿਉਂਕਿ ਐਂ ਆ ਵੀ ਤੁਹਾਨੂੰ ਪਤਾ ਹੀ ਆ ਵੀ ਹਾਂ ਆਪਾਂ ਨੂੰ ਧਿਆਨ ਨਾਲ ਹੀ ਚੱਲਣਾ ਚਾਹੀਦਾ ਸ਼ਹਿਰਾਂ ਦੇ ਵਿੱਚ। ਤੇ ਪਾਰਕਿੰਗ ਤੇ ਗੱਡੀ ਨੂੰ ਲਾ ਦੇ ਕਰੋ ਸਾਈਡ ਤੇ ਕਰਕੇ ਪ੍ਰੋਪਰ। ਤੇ ਬਾਕੀ ਆਪਣਾ ਸਲੋ ਚੱਲੋ, ਪਿਆਰ ਨਾਲ ਐਨ ਤਿਉਹਾਰ ਇੰਜੋਏ ਕਰੋ। ਤੇ ਇਹ ਆਪਾਂ ਤੁਹਾਨੂੰ ਚੁੰਗੀ ਤੇ ਦਿਖਾਤਿਆ ਸਾਰਾ ਜੀ, ਇਹ ਸਾਰੀ ਚੁੰਗੀ ਦਾ ਵਿਊ ਆ, ਠੀਕ ਹੈ ਜੀ। ਤੇ ਆਪਾਂ ਵੀਡੀਓ ਰਾਹੀਂ ਤੁਹਾਨੂੰ ਦਿਖਾਤਿਆ ਇਹ ਭਾਰਤ ਚੁੰਗੀ ਦੇ ਉੱਤੇ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਈ ਆ। ਤੇ ਸਾਰਾ ਇਹ ਚੁੰਗੀ ਆ ਭਾਰਤ ਚੁੰਗੀ, ਤੇ ਵਧੀਆ ਐਨ ਦੁਕਾਨਾਂ ਸਜੀਆਂ ਪਈਆਂ ਨੇ ਪ੍ਰੋਪਰ ਐਨ ਵਧੀਆ ਐਨ, ਤੁਸੀਂ ਦੇਖ ਸਕਦੇ ਹੋ। ਸਾਰੇ ਪਿਆਰ ਨਾਲ ਸ਼ਾਪਿੰਗ ਕਰ ਰਹੇ ਨੇ ਸਾਰੇ ਐਨ ਵਧੀਆ ਤੇ ਵਧੀਆ ਐਨ। ਦੇਖ ਸਕਦੇ ਹੋ ਚੁੰਗੀ ਦਾ ਵਿਊ ਤੁਹਾਨੂੰ ਦਿਖਾ ਆਪਾਂ। ਹੁਣ ਆਪਾਂ ਚੱਲਦੇ ਅੱਗੇ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਵੀਡੀਓ ਬਣਾ ਕੇ।